ਮੁਬਾਰਕਬਾਦ ਦਿੰਦਾ ਜੀ ਸਾਰਿਆਂ ਨੂੰ, ਸਾਰੇ ਹਲਕੇ ਦੇ ਲੋਕਾਂ ਨੂੰ, ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਹੈ। ਧੰਨਵਾਦ ਕਰਨਾ ਚਾਹੁੰਦਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਸਾਡੇ ਆਫੀਸਰ ਸਾਹਿਬਾਨਾਂ ਦਾ, ਡੀਸੀ ਸਾਹਿਬ, ਹੋਰ ਜਿੰਨੇ ਵੀ ਸਾਰੇ ਸਾਡੇ ਆਫੀਸਰ ਸਾਹਿਬਾਨ ਜਿਨ੍ਹਾਂ ਨੇ ਰਲ ਕੇ ਅਸੀਂ ਟੀਮ ਦੇ ਤੌਰ ਤੇ ਕੰਮ ਕੀਤਾ। ਸੋ ਹਲਕੇ ਦੇ ਲੋਕਾਂ ਨੂੰ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਸਾਥ ਦਿੱਤਾ ਤੇ ਅੱਗੇ ਆਪਾਂ ਇਹਨੂੰ ਅੱਜ ਜਿਹੜਾ ਇਨੌਗਰੇਟ ਕੀਤਾ ਹੈ।
ਸਰ, ਕਿੰਨੀ ਲਾਗਤ ਆਏਗੀ ਜੀ ਜਿਹੜੀ?
ਲਾਗਤ ਸਾਡੇ ਕੋਲੇ 8 ਕਰੋੜ 65 ਲੱਖ ਰੁਪਈਆ ਤਾਂ ਆਇਆ ਹੋਇਆ ਜੀ। ਮੇਰੇ ਖਿਆਲ 'ਚ ਕਾਫੀ ਪੈਸੇ ਨੇ ਤੇ ਜੇ ਕੋਈ ਹੋਰ ਲੋੜ ਪਈ ਤਾਂ ਉਹ ਵੀ ਆਪਾਂ ਕਰ ਲਾਂਗੇ ਸੀਐਮ ਸਾਹਿਬ।
ਕਿੰਨੀ ਕੁ ਜਗ੍ਹਾ 'ਚ ਬਣ ਰਹੀ ਹੈ?
ਇਹ 3.5 ਏਕੜ ਜਿਹੜੀ ਹੁਣ ਆਪਾਂ ਲੈਂਡ ਜਿਹੜੀ ਆ ਮਿਲੀ ਆ ਤੇ ਵਧੀਆ ਕੰਪਲੈਕਸ ਬਣਾ ਕੇ ਦੇਵਾਂਗੇ।
ਇਹ ਕਦ ਤੋਂ ਸਟਾਰਟ ਹੋ ਰਿਹਾ ਸਰ ਇਹ?
ਬਸ ਸਟਾਰਟ ਹੀ ਹੈ ਜੀ, ਜਿਸ ਦਿਨ ਇਨੌਗਰੇਟ ਕਰਤਾ, ਆਪਾਂ ਸਿਰਫ ਵੇਟ ਕਰ ਰਹੇ ਹਾਂ। ਜੋ ਪ੍ਰੋਸੈਸ ਆ ਉਹ 'ਚੋਂ ਤਾਂ ਨਿਕਲਣਾ ਹੀ ਪੈਂਦਾ, ਟੈਂਡਰਿੰਗ ਵੀ ਵਰਕ ਉਹ ਸਾਰੇ ਕਰਕੇ ਇਹਨੂੰ ਕਰਵਾਉਣਾ। ਪਹਿਲਾਂ ਤਾਂ ਇੱਥੇ ਸਫਾਈ ਕਰਨੀ ਬੜੀ ਜ਼ਰੂਰੀ ਸੀਗੀ। ਤੁਸੀਂ ਦੇਖਿਆ ਹੋਵੇ ਤੇ ਪਾਣੀ ਆ ਬਹੁਤ ਜ਼ਿਆਦਾ। ਇਹ 10-12 ਦਿਨ, 15 ਦਿਨ ਤਾਂ ਸਾਨੂੰ ਪਾਣੀ ਵੀ ਉਹਦੇ 'ਚ ਲੱਗ ਜਾਣੇ ਹੈਗੇ ਆ, ਕਿਉਂਕਿ ਇੱਥੇ ਟੁੱਟਿਆ ਹੋਣ ਕਰਕੇ ਸਾਈਡ ਤੋਂ ਪਾਣੀ ਸਾਰਾ ਇੱਧਰ ਆਈ ਜਾਂਦਾ ਸੀਗਾ। ਮੈਨੂੰ ਤਾਂ ਹੁਣ ਪਤਾ ਲੱਗਿਆ ਵੀ ਆਪਣੀ ਲੈਂਡ ਵੀ ਸੀਗੀ ਇੱਥੇ, ਮੈਨੂੰ ਤਾਂ ਇਹ ਲੱਗੀ ਵੀ ਸ਼ਾਇਦ ਪੁਰਾਣਾ ਕੋਈ ਟੋਭਾ ਹੈਗਾ ਜਿੱਥੇ, ਤੇ ਜਦੋਂ ਆਪਾਂ ਕਰਦੇ ਹਾਂ, ਕੰਮ ਕਰਦੇ ਹਾਂ ਨੀਅਤ ਨਾਲ, ਸਾਰਾ ਕੁਝ ਸਹੀ ਹੋ ਜਾਂਦਾ ਹੈਗਾ।
ਸਰ, ਆਮ ਆਦਮੀ ਪਾਰਟੀ ਵੱਲੋਂ ਜਿਹੜੀਆਂ ਵੱਖ-ਵੱਖ ਤਰ੍ਹਾਂ ਦੀਆਂ ਸਕੀਮਾਂ ਲਿਆ ਕੇ ਜਨਤਾ ਨੂੰ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਤੇ ਇੱਥੇ ਕੋਈ ਰੁਜ਼ਗਾਰ ਦੇ ਸਾਧਨ ਬੱਸੀ ਪਠਾਣਾਂ ਵਾਲਿਆਂ ਵਾਸਤੇ?
ਸ਼ੁਰੂਆਤ ਹੋ ਗਈ ਜੀ, ਰੁਜ਼ਗਾਰ ਦੇ ਸਾਧਨ ਹੀ ਨੇ, ਇੱਥੇ ਕੰਮ ਮਿਲੂਗਾ ਲੋਕਾਂ ਨੂੰ, ਕੰਮ ਕਰਨਗੇ। ਮੇਰੀ ਹਮੇਸ਼ਾ ਜਦੋਂ ਵੀ ਮੈਂ ਵਿਧਾਨ ਸਭਾ ਦੇ ਵਿੱਚ ਬੋਲਦਾ, ਮੇਰੀ ਹਮੇਸ਼ਾ ਆਪਣੇ ਹਲਕੇ ਦੇ ਤੇ ਇਲਾਕੇ ਦੇ ਲੋਕਾਂ ਦੇ ਲਈ ਇਹ ਗੱਲ ਹੁੰਦੀ, ਕਿਉਂਕਿ ਮੈਨੂੰ ਇਹ ਗੱਲ ਦਾ ਪਤਾ ਹੈਗਾ ਸਾਡਾ ਬੱਸੀ ਪਠਾਣਾਂ ਜਿਹੜਾ, ਮੈਂ ਇਹਨੂੰ ਲੋਕ ਵਰਡ ਯੂਜ਼ ਕਰ ਪਿੱਛੇ ਰਹਿ ਗਿਆ, ਪਿੱਛੇ ਪਿੱਛੇ ਕੁਛ ਨਹੀਂ ਰਿਹਾ। ਸਾਡੇ ਲੋਕ ਬਹੁਤ ਵਧੀਆ ਨੇ ਬੱਸੀ ਪਠਾਣਾਂ ਦੇ। ਅਸੀਂ ਇਹਨੂੰ ਸਿਰਫ ਵਿਉਂਤਬੰਦੀ ਦੀ ਘਾਟ ਸੀਗੀ, ਸਿਰਫ ਇੱਕ ਸਿਸਟਮ 'ਚ ਲੈ ਕੇ ਜਾਣ ਦੀ ਘਾਟ ਸੀ, ਉਹ ਆਪਾਂ ਬੜੀ ਜਲਦੀ ਜਿਹੜਾ ਇਹਨੂੰ ਲੈ ਕੇ ਜਾਵਾਂਗੇ। ਤੇ ਰੁਜ਼ਗਾਰ ਦਾ ਜਿਹੜਾ ਇੱਥੇ ਇੱਕ ਲੈਂਡ ਵੀ ਆਪਣੇ ਕੋਲ ਹੈਗੀ ਆ, ਡੀਸੀ ਸਾਹਿਬ ਦੀ ਨੌਲੇਜ 'ਚ ਵੀ ਅਸੀਂ ਉਹ ਗੱਲ ਵੀ ਕੀਤੀ ਹੈ। ਸਾਡੇ ਕੋਲ ਕੀ ਕਹਿੰਦੇ ਫੋਕਲ ਪੁਆਇੰਟ ਹੈਗਾ ਇੱਥੇ ਇੰਡਸਟਰੀ ਦਾ, ਸੋ ਉਹਨੂੰ ਆਪਾਂ ਦੁਬਾਰਾ ਡਿਵੈਲਪ ਕਰਨ ਦੀ, ਮੈਂ ਦੋ ਤਿੰਨ ਜਗ੍ਹਾ ਹੋਰ ਦੇਖੀਆਂ ਨੇ, ਜਿਵੇਂ ਪੁਰਾਣੀਆਂ ਸੀਗੀਆਂ ਉਹ, ਉੱਥੇ ਪਹਿਲਾਂ ਖਾਦੀ ਬੋਰਡ ਦਾ ਸੀਗਾ, ਕੁਛ ਕੁਛ ਚੱਲਦਾ, ਕਈ ਚੀਜ਼ਾਂ ਨੇ ਜਿਹੜੀਆਂ ਕਿ ਸਾਡੇ ਅੱਖਾਂ ਤੋਂ ਪਰੇ ਹੁਣ ਸੀਗੀਆਂ ਹੁਣ ਤੱਕ। ਸੋ ਉਹਨਾਂ ਦੇ ਵਿੱਚ ਆਪਾਂ ਦੁਬਾਰਾ ਕੰਮ ਕਰਾਂਗੇ। ਖਾਸ ਕਰ ਸਾਡੇ ਉਰੇ ਕੰਮ ਦੀ ਲੋੜ ਹੈਗੀ ਆ। ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਮਨਰੇਗਾ ਹੋ ਜਾਂਦੀ ਆ।
ਹਾਂਜੀ
ਬਸੀ ਸ਼ਹਿਰ ਸਾਡਾ ਇੱਕ ਇੱਦਾਂ ਦਾ ਸ਼ਹਿਰ ਆ ਜਿੱਥੇ ਦੇ ਲੋਕਾਂ ਕੋਲੇ ਸਾਧਨ ਰੁਜ਼ਗਾਰ ਦੇ ਬਹੁਤ ਸੀ। ਸਾਡੀਆਂ ਮਾਤਾਵਾਂ ਭੈਣਾਂ ਉੱਥੇ ਅਗਰ ਕੰਮ ਕਰ ਲੈਣਗੀਆਂ ਤਾਂ ਇੱਕ ਜਿਹੜੀ ਕੀ ਕਹਿੰਦੇ ਆ ਇੰਨੀ ਕੁ ਮਨੀ ਅਮਾਊਂਟ ਆ ਜਾਂਦੀ ਹੈ ਜਿਹਦੇ ਨਾਲ ਆਪਣਾ ਘਰ-ਬਾਰ ਵਧੀਆ ਚਲਾਇਆ ਜਾਂਦਾ। ਸੋ ਸੈਲਫ ਰਿਸਪੈਕਟ ਜਿਹੜੀ ਆ ਉਹ ਬਰਕਰਾਰ ਰਹੂਗੀ।
ਸਰ, ਹਰੇਕ ਦਫ਼ਤਰ ਆਉਣਗੇ, ਜਿਵੇਂ ਸਾਂਝ ਕੇਂਦਰ ਹੋ ਗਿਆ ਜਾਂ
ਸਾਰੇ ਜੀ ਸਾਰੇ ਦਾ ਜਿਹੜੇ ਕੰਪਲੈਕਸ ਦੇ ਵਿੱਚ ਇੱਕ ਦਫ਼ਤਰ ਹੁੰਦੇ ਨੇ, ਸਾਰੇ ਇੱਥੇ ਲੈ ਕੇ ਆਵਾਂਗੇ। ਤੁਹਾਨੂੰ ਭੱਜ ਨੱਠ ਕਰਨ ਦੀ ਆਲੇ ਦੁਆਲੇ ਲੋੜ ਨਹੀਂ ਪਊਗੀ, ਇੱਕ ਜਗ੍ਹਾ ਤੋਂ ਤੁਸੀਂ ਉਹਨੂੰ ਦੇਖ ਸਕਦੇ ਹੋ ਕਿ ਜੋ ਵੀ ਚੀਜ਼ ਦੀ ਲੋੜ ਹੋਊਗੀ ਤੁਹਾਨੂੰ ਮਿਲੇਗੀ।
ਸਰ, ਪੰਜਾਬ ਦੀ ਜਨਤਾ ਜਿਹੜੀ ਆਮ ਆਦਮੀ ਪਾਰਟੀ ਦੀਆਂ ਸਹੂਲਤਾਂ ਦਾ ਆਨੰਦ ਮਾਣ ਰਹੀ ਹੈ, ਜਿਵੇਂ ਫ੍ਰੀ ਬਿਜਲੀ ਹੋ ਗਈ, ਆਟਾ ਦਾਲ ਸਕੀਮ ਹੋ ਗਈ, ਤੇ ਔਰਤਾਂ ਦੇ ਨਾਲ ਵਾਅਦਾ ਕੀਤਾ ਗਿਆ ਸੀਗਾ 1000 ਰੁਪਏ ਦਾ। ਇਹ ਪੰਜਵੇਂ ਬਜਟ ਸੈਸ਼ਨ ਦੇ ਵਿੱਚ ਕੁਛ ਇਸ ਤਰ੍ਹਾਂ ਦਾ ਹੈਗਾ ਕਿ ਇਸ ਤੋਂ ਜਿਹੜਾ ਹੁਣ ਜਿਹੜਾ 1000 ਰੁਪਈਆ ਮਿਲਣ ਗਿਆ?
ਅਸੀਂ ਕੱਲ੍ਹ ਵੀ ਮਾਨਯੋਗ ਵਿੱਤ ਮੰਤਰੀ ਸਾਹਿਬ ਨੇ ਵੀ ਅਨਾਉਂਸ ਕੀਤਾ ਹੈਗਾ ਕਿ ਸਾਡੀਆਂ ਸਾਰੀਆਂ ਪੂਰੀਆਂ ਹੋ ਗਈਆਂ ਨੇ, ਇੱਕ ਸਾਡੀ ਰਹਿ ਗਈ ਆ 1000 ਰੁਪਏ ਵਾਲੀ ਗਰੰਟੀ। ਸੋ ਉਹਦੇ 'ਤੇ ਵੀ ਅਸੀਂ ਕੰਮ ਕਰ ਰਹੇ ਹਾਂ ਅਤੇ ਬੜੀ ਜਲਦੀ ਉਹਨੂੰ ਪੂਰਾ ਕਰ ਦਾਂਗੇ। ਤੁਸੀਂ ਪਹਿਲਾਂ ਜਦੋਂ ਤੁਸੀਂ ਵੀ ਆਪਾਂ ਦੇਖੀਏ, ਜਦੋਂ ਅਸੀਂ ਬਿਜਲੀ ਦੇ ਕਾਗਜ਼ ਭਰਦੇ ਸੀਗੇ ਗਰੰਟੀਆਂ ਹੈ ਨਾ, ਮੈਨੂੰ ਵੀ ਮਜ਼ਾਕ ਕਰਦੇ, ਯਾਰ ਇਹ ਕਮਲੇ ਕਿਉਂ ਹੋਏ ਹੋ, ਇਹ ਹੋਣਾ ਕਿਤੇ, ਇਹ ਹੁੰਦੀ ਹੁੰਦੀ ਵੀ ਕਹਿੰਦੇ ਹੁੰਦੇ ਸੀ ਨਾ, ਅਤੇ ਕੀਤੀ ਹੈ ਨਾ ਪਹਿਲਾਂ ਆਉਂਦੀ ਪਹਿਲਾਂ।
ਹਾਂਜੀ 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 ਹਾਂਜੀ।
ਸੋ ਇੱਦਾਂ ਦੀ ਗੱਲ ਨਹੀਂ, ਜੋ ਅਸੀਂ ਕਿਹਾ, ਜੋ ਸੀਐਮ ਸਾਹਿਬ ਬੜੇ ਕਮਿਟਡ ਨੇ, ਜੋ ਪਹਿਲੀ ਗੱਲ ਤਾਂ ਉਹ ਬਹੁਤ ਸੋਚ ਕੇ ਗੱਲ, ਜੇ ਉਹ ਗੱਲ ਕਰ ਦਿੰਦੇ ਨੇ ਤਾਂ ਉਹ ਅਸੀਂ ਪੂਰੀ ਕਰਾਂਗੇ। ਬੜੀ ਜਲਦੀ ਅਸੀਂ ਔਰਤਾਂ ਨੂੰ ਜਿਹੜਾ, ਸਾਡੀਆਂ ਮਾਤਾਵਾਂ ਭੈਣਾਂ ਨੂੰ ਜਿਹੜਾ ਹੈਗਾ
ਸਰ, ਪੰਜਾਬ ਦੀ ਜਨਤਾ ਸਹੂਲਤਾਂ ਰਹਿ ਰਹੀ ਆਮ ਆਦਮੀ ਪਾਰਟੀ ਦਾ ਇੱਕ ਤਰ੍ਹਾਂ ਦਾ ਕਹਿ ਸਕਦੇ ਹਾਂ ਕਿ ਨਿੱਘ ਮਾਣਦੀ ਹੈ, ਤੇ 24 ਦੀਆਂ ਇਲੈਕਸ਼ਨਾਂ ਬਾਰੇ ਕੀ ਕੁਝ ਸਰ?
ਦੇਖੋ ਜੀ, ਇਲੈਕਸ਼ਨਾਂ ਜਿਹੜਾ ਹੈਗਾ, ਇਲੈਕਸ਼ਨਾਂ ਅਸੀਂ ਕੰਮ ਦੇ ਆਧਾਰ 'ਤੇ ਵੋਟ ਮੰਗਾਂਗੇ ਲੋਕਾਂ ਤੋਂ। ਇਲੈਕਸ਼ਨਾਂ ਜਿਵੇਂ ਵੀ ਲੋਕਾਂ ਦਾ ਫਤਵਾ ਜਿਹੜਾ ਹੁੰਦਾ, ਪਰਮਾਤਮਾ ਦਾ ਫਤਵਾ ਹੁੰਦਾ। ਤੁਸੀਂ ਸਿਰਫ ਲੋਕਾਂ ਨੂੰ ਦੱਸ ਸਕਦੇ ਹੋ, ਕਰ ਸਕਦੇ ਹੋ। ਅਗਰ ਲੋਕ ਚਾਹੁੰਦੇ ਨੇ, ਅੱਜ ਦੀ ਡੇਟ ਦੇ ਵਿੱਚ ਇਹ ਹੈਗਾ ਕਿ ਲੋਕ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਨੇ ਉਹਨਾਂ ਦੇ ਨਾਲ ਸੰਤੁਸ਼ਟ ਨੇ, ਤੇ ਲੋਕ ਆਮ ਆਦਮੀ ਪਾਰਟੀ ਦੇ ਵਿੱਚ ਜਿਵੇਂ ਸੀਐਮ ਸਾਹਿਬ ਨੇ ਕਿਹਾ ਕਿ 13-0 ਦਾ ਮੂਡ ਬਣਾ ਕੇ ਬੈਠੇ ਨੇ, ਉਸ ਪੰਜਾਬ ਦੇ ਲੋਕ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਨਾਲ।
ਸਰ, ਵਿਰੋਧੀ ਪਾਰਟੀਆਂ ਵੱਲੋਂ ਕਿਹਾ ਜਾ ਰਿਹਾ ਕਿ ਬਜਟ 'ਚ ਕੁਛ ਸਰਕਾਰ ਵੱਲੋਂ ਨਹੀਂ ਦਿੱਤਾ ਗਿਆ, ਉਹਨੂੰ ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ ਜੀ ਉਹਨੂੰ?
ਬਾਈ ਜੀ, ਕੋਈ ਤਾਂ ਕੰਮ ਕਰਨੇ ਵਿਰੋਧੀਆਂ ਨੇ, ਉਹਦਾ ਕੰਮ ਹੁੰਦਾ ਹੈ। ਵਿਰੋਧੀ ਪਾਰਟੀ ਕਦੇ ਕਹਿ ਦੂਗੀ, ਠੀਕ ਹੈ ਨਾ? ਹੁਣ ਤੁਸੀਂ ਆਪਸ 'ਚ ਦੋ ਤਿੰਨ ਚੈਨਲ ਚਾਰ ਕੰਮ ਕਰਦੇ ਹੋ, ਤੁਸੀਂ ਮਿਹਨਤ ਕਰਦੇ ਹੋ ਨਾ, ਦੂਜੇ ਨੇ ਤਾਂ ਕਹਿਣਾ ਹੀ ਯਾਰ ਚੰਗਾ ਕੰਮ ਨਹੀਂ ਕਰਦਾ। ਕੁਦਰਤੀ ਹੁੰਦਾ, ਵਿਰੋਧੀਆਂ ਦੀ ਇੰਨੀ ਟੈਨਸ਼ਨ ਨਹੀਂ ਲਈ ਹੁੰਦੀ ਕਿ ਜਦੋਂ ਕੋਈ ਕੰਮ ਕਰਨ ਲਈ ਨਾ ਹੋਵੇ ਤਾਂ ਫਿਰ ਦੂਜੇ ਦੀ ਕੀ ਕਹਿੰਦੇ ਨੇ ਨਗੋਚਾਂ ਕੱਢੀਆਂ ਜਾਂਦੀਆਂ ਨੇ ਵੀ ਆਹ ਨਹੀਂ ਕਰਿਆ ਫਲਾਂ। ਸੋ ਇਹਨਾਂ ਵਿਰੋਧੀਆਂ ਦੇ ਉੱਤੇ ਗੌਰ ਨਾ ਕਰਿਆ ਕਰੋ।
ਠੀਕ ਹੈ ਜੀ,
ਉਹਨਾਂ ਨੂੰ ਕੋਈ ਜੀ, ਲੋਕਾਂ ਨੇ ਕੰਮ ਤੁਸੀਂ ਕਰਦੇ ਹੁੰਦੇ ਫਿਰ ਆਪਾਂ ਨੂੰ ਵਿਰੋਧੀ ਬਣਨ ਦੀ ਲੋੜ ਨਹੀਂ ਪੈਂਦੀ, ਘਬਰਾਉਣ ਦੀ ਗੱਲ।
ਠੀਕ ਹੈ ਜੀ, ਠੀਕ ਠੀਕ ਹੈ।
ਠੀਕ ਹੈ ਜੀ, ਧੰਨਵਾਦ।
Thank you ਜੀ।
ਹਾਂਜੀ ਮੈਡਮ, ਅੱਜ ਅਸੀਂ
ਅੱਜ ਫਾਊਂਡੇਸ਼ਨ ਸਟੋਨ, ਨੀਂਹ ਪੱਥਰ ਰੱਖਿਆ ਗਿਆ ਐਸਡੀਐਮ ਆਫਿਸ ਕੰਪਲੈਕਸ ਬੱਸੀ ਪਠਾਣਾ ਦਾ। ਸੋ ਐਮਐਲਏ ਸਾਹਿਬ ਵੱਲੋਂ ਰੱਖਿਆ ਗਿਆ। ਅਸੀਂ ਇਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਇਹਨਾਂ ਨੇ ਟਾਈਮ ਕੱਢਿਆ ਤੇ ਆ ਕੇ ਇਹ ਪ੍ਰੋਜੈਕਟ ਸ਼ੁਰੂ ਹੋਣ ਦਾ ਇੱਕ ਨੀਂਹ ਪੱਥਰ ਰੱਖਿਆ ਗਿਆ ਇਹਨਾਂ ਵੱਲੋਂ। ਇਹ 3.5 ਏਕੜ ਜਗ੍ਹਾ ਹੈਗੀ ਹੈ ਜੋ ਕਿ ਟ੍ਰਾਂਸਫਰ ਹੋ ਚੁੱਕੀ ਹੈ, ਇਹਦਾ ਇੰਤਕਾਲ ਵੀ ਹੋ ਚੁੱਕਿਆ ਹੈ। ਸੋ ਇਹ ਐਸਡੀਐਮ ਆਫਿਸ ਕੰਪਲੈਕਸ ਲਈ ਜਗ੍ਹਾ ਸਾਡੇ ਕੋਲ ਐਨਓਸੀ ਪ੍ਰਾਪਤ ਹੋ ਕੇ ਟੈਕਨੀਕਲ ਐਜੂਕੇਸ਼ਨ ਵਿਭਾਗ ਵੱਲੋਂ ਜ਼ਮੀਨ ਟ੍ਰਾਂਸਫਰ ਹੋ ਕੇ ਰੈਵਨਿਊ ਡਿਪਾਰਟਮੈਂਟ ਦੇ ਨਾਮ ਤੇ ਹੋ ਗਈ ਹੈ। ਸੋ ਇਹਦੀ ਐਗਜ਼ੀਕਿਊਟਿੰਗ ਏਜੰਸੀ PWD B&R ਹੋਏਗੀ। ਤੋ ਜਲਦੀ ਇਹਦਾ ਸਰਵੇ ਪਲਾਨ, ਨਕਸ਼ਾ ਤੇ ਡੀਟੇਲਡ ਐਸਟੀਮੇਟਸ ਤਿਆਰ ਹੋ ਕੇ ਤੇ ਕੰਮ ਸ਼ੁਰੂ ਹੋਏਗਾ। Thank you.
Punjab police ਵੱਲੋਂ ਨਸ਼ੇ ਖਿਲਾਫ ਮੁਹਿੰਮ ਚਲਾਈ ਜਾ ਰਹੀ ਹੈ, ਪਰ ਸ਼ਰਾਰਤੀ ਅਨਸਰਾਂ ਵੱਲੋਂ ਲਗਾਤਾਰ ਹੀ ਨਸ਼ੇ ਦੀ ਉਹ ਵਰਤੀ ਜਾ ਰਹੀ ਹੈ, ਵਰਤੋਂ ਕੀਤੀ ਜਾ ਰਹੀ ਹੈ। ਉਹਨਾਂ ਨੂੰ ਕੀ ਚੇਤਾਵਨੀ ਦੇਣਾ ਚਾਹੋਗੇ ਤੁਸੀਂ?
ਅਸੀਂ ਜੋ ਜ਼ਿਲ੍ਹਾ ਪ੍ਰਸ਼ਾਸਨ ਦਾ ਕੰਮ ਹੈ, ਕਾਰਵਾਈ ਤਾਂ ਪੰਜਾਬ ਪੁਲਿਸ ਵੱਲੋਂ ਹੀ ਹੁੰਦੀ ਹੈ, ਜੋ ਜ਼ਿਲ੍ਹਾ ਪ੍ਰਸ਼ਾਸਨ ਦਾ ਕੰਮ ਹੈ, ਅਸੀਂ ਬੱਚਿਆਂ ਤੱਕ ਤੇ ਹੋਰ ਬਜ਼ੁਰਗਾਂ ਤੱਕ ਇਹ ਮੈਸੇਜ ਜ਼ਰੂਰ ਪਹੁੰਚਾਉਂਦੇ ਹਾਂ ਕਿ ਜਿਹਦੇ ਕੋਲ ਵੀ ਕੋਈ ਇਨਫੋਰਮੇਸ਼ਨ ਹੈ, ਉਹ ਸਾਨੂੰ ਦੱਸਣ ਤਾਂ ਕਿ ਅਸੀਂ ਪੁਲਿਸ ਨੂੰ ਇਨਫੋਰਮ ਕਰ ਸਕੀਏ ਤੇ ਉਹ ਕਾਰਵਾਈ ਕਰ ਸਕਣ। ਇਸ ਦੇ ਨਾਲ ਹੀ ਸਕੂਲਸ ਦੇ ਵਿੱਚ ਬੱਚਿਆਂ ਦੇ ਨਾਲ, ਕਾਲਜ ਦੇ ਵਿੱਚ ਸਟੂਡੈਂਟਸ ਦੇ ਨਾਲ ਸਾਡੀ ਇੱਕ ਮੁਹਿੰਮ ਚੱਲਦੀ ਹੀ ਰਹਿੰਦੀ ਹੈ, ਜਿਹਦੇ 'ਚ ਕਿ ਅਸੀਂ ਨਸ਼ਿਆਂ ਦੇ ਖਿਲਾਫ ਤੇ ਬੱਚਿਆਂ ਨੂੰ ਅਪੀਲ ਕਰਦੇ ਹਾਂ ਕਿ ਉਹ ਨਸ਼ਿਆਂ ਤੋਂ ਦੂਰ ਰਹਿਣ ਤੇ ਨਾਲ ਹੀ ਆਪਣੇ ਫੈਮਲੀਜ਼ ਨੂੰ ਵੀ ਇਸ ਬਾਰੇ ਦੱਸਣ ਕਿ ਜੇ ਉਹਨਾਂ ਦੇ ਫੈਮਿਲੀ ਮੈਂਬਰ ਕੋਈ ਹੈਗੇ ਨੇ ਤੇ ਉਹ ਇਹਦੇ ਤੋਂ ਦੂਰ ਹੋਣ। ਸਾਡੇ ਡੀ ਐਡਿਕਸ਼ਨ ਸੈਂਟਰ ਚੱਲਦੇ ਨੇ ਵੱਖ-ਵੱਖ ਜਗ੍ਹਾ ਤੇ, ਓਟ ਕਲੀਨਿਕਸ ਨੇ, ਤਾਂ ਕਿ ਉਹ ਆਲਟਰਨੇਟ ਜੋ ਥੈਰੇਪੀਜ਼ ਹੈਗੀਆਂ ਨੇ ਉਸ ਪਾਸੇ ਵੱਲ ਜਾ ਸਕਣ।